ਮੈਂ ਅੰਮ੍ਰਿਤਪਾਲ ਕੌਰ ਹਾਂ, ਪਿੰਡ ਮੇਰਾ ਨੂਸੀ, ਪੀ ਐਸ ਸੀ ਕਰਤਾਰਪੁਰ, ਜ਼ਿਲ੍ਹਾ ਜਲੰਧਰ। ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੇ ਕਿ ਪੰਜ ਲੱਖ ਵਾਲੇ ਕਾਰਡ ਆ, ਉਹ ਸਾਰੇ ਲੋਕਾਂ ਦੇ ਬਣਾਉਣ ਡਏ ਆ, ਸਰ ਕਾਰਡ ਬਣ ਡਏ ਆ, ਪਰ ਪ੍ਰਾਈਵੇਟ ਹੋਸਪਿਟਲਾਂ ਨੂੰ ਕੋਈ ਵੀ ਉਹਨਾਂ ਦਾ ਜਿਹੜੇ ਪੈਸੇ ਆ, ਬਜਟ ਨਹੀਂ ਆ ਰਿਹਾ। ਪ੍ਰਾਈਵੇਟ ਹੋਸਪਿਟਲ ਵਾਲੇ ਉਹ ਪੇਸ਼ੈਂਟ ਨਹੀਂ ਲੈ ਰਹੇ, ਕਿਉਂਕਿ ਜਦੋਂ ਕਿ ਸਰਕਾਰ ਨੇ ਐਲਾਨ ਕੀਤਾ ਹੋਇਆ ਸਿਰਫ ਵੋਟਾਂ ਦੇ ਚੱਕਰ ਦੇ ਵਿੱਚ ਵੀ ਅਸੀਂ ਪੰਜ ਪੰਜ ਲੱਖ ਰੁਪਈਆ ਇੱਕ ਇੱਕ ਬੰਦੇ ਦਾ ਇਲਾਜ ਦਾ ਦੇ ਰਹੇ ਹਾਂ। ਪੰਜ ਪੰਜ ਲੱਖ ਰੁਪਈਆ ਜੇ ਦੇ ਰਹੇ ਆ ਤਾਂ ਪੰਜ ਪੰਜ ਲੱਖ ਦਾ ਇਲਾਜ ਕਿਉਂ ਨਹੀਂ ਹੋ ਰਿਹਾ? ਕਿਉਂਕਿ ਪਿਛਲੇ ਦੋ ਸਾਲਾਂ ਤੋਂ ਸਰਕਾਰ ਨੇ ਬਜਟ ਹੀ ਨਹੀਂ ਭੇਜਿਆ ਪ੍ਰਾਈਵੇਟ ਹੋਸਪਿਟਲਾਂ ਨੂੰ, ਜਿਹੜਾ ਕਿ ਜਿੱਦਾਂ ਹੁਣ ਪੀ ਐਮ ਜੀ ਹੋਸਪਿਟਲ ਵਿੱਚ ਆ, ਬੱਚੇ ਜਿਹੜੇ ਕਿ ਬਿਲਕੁਲ ਫ੍ਰੀ ਆ ਰਹੇ ਆ, ਬਿਲਕੁਲ ਕੋਈ ਪੈਸਾ ਨਹੀਂ ਉਹਨਾਂ ਦਾ ਲਿਆ ਜਾ ਰਿਹਾ। ਉਹਨਾਂ ਨੇ ਘੱਟ ਤੋਂ ਘੱਟ ਵੀ ਪੰਜ ਛੇ ਹਜ਼ਾਰ ਬੱਚਾ ਠੀਕ ਕਰਕੇ ਭੇਜ ਦਿੱਤਾ ਘਰਾਂ ਨੂੰ। ਜਿਹੜੇ ਕਿ ਛੇ ਛੇ ਸੌ ਗ੍ਰਾਮ ਦੇ weight ਦੇ ਬੱਚੇ ਸੀ, ਉਹ ਵੀ ਬਿਲਕੁਲ ਠੀਕ ਹੋ ਕੇ ਘਰਾਂ ਨੂੰ ਗਏ ਆ। ਅੱਜ ਵੀ ਉਹ ਆਪਣੇ ਮਾਂ ਬਾਪ ਦੇ ਕੋਲ ਹੈ, ਵਧੀਆ ਠੀਕ ਠਾਕ ਆ, ਕੋਈ ਪ੍ਰੋਬਲਮ ਨਹੀਂ ਉਹਨਾਂ ਦੀ। ਇੱਦਾਂ ਦੇ ਸਾਨੂੰ ਜਿੱਦਾਂ ਸਿਵਲ ਹੋਸਪਿਟਲ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ, ਸਾਹਮਣਾ ਕ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਘੱਟ weight ਵਾਲੇ ਬੱਚੇ ਆ, ਉਹ ਜਿੱਦਾਂ ਅਸੀਂ ਆਯੁਸ਼ਮਾਨ 'ਤੇ ਪੀ ਐਮ ਜੀ ਹੋਸਪਿਟਲ ਲੈ ਜਾਈਦੇ ਆ। ਪੀ ਐਮ ਜੀ ਹੋਸਪਿਟਲ ਵਿੱਚ ਲਿਜਾ ਕੇ ਅਸੀਂ ਉਹਨਾਂ ਦਾ ਬਿਲਕੁਲ ਫ੍ਰੀ ਟਰੀਟਮੈਂਟ ਕਰਵਾਈਦਾ ਆ। ਅਤੇ ਜਦ ਕਿ ਅਸੀਂ ਫ੍ਰੀ ਟਰੀਟਮੈਂਟ ਕਰਵਾ ਰਹੇ ਹਾਂ ਅਤੇ ਉਹਨਾਂ ਹੋਸਪਿਟਲਾਂ ਦੇ ਵਿੱਚ ਸਰਕਾਰ ਪੇਮੈਂਟਾਂ ਕਰਨ ਹੀ ਨਹੀਂ ਡਈ। ਜਦ ਕਿ ਸਰਕਾਰ ਪੇਮੈਂਟਾਂ ਨਹੀਂ ਕਰਨ ਡਈ ਅਤੇ ਉਹ ਇਲਾਜ ਲੋਕਾਂ ਦਾ, ਜਿਹੜੇ ਗਰੀਬ ਲੋਕ ਆ, ਜਿਹੜੇ ਕਿ ਸਰਕਾਰ ਦੇ ਆਸਰੇ ਬੈਠੇ, ਜਿਨ੍ਹਾਂ ਨੇ ਸਰਕਾਰ ਨੂੰ ਵੋਟਾਂ ਪਾਈਆਂ, ਵੋਟਾਂ ਪਾ ਕੇ ਬੜੇ ਮਾਣ ਸਤਿਕਾਰ ਨਾਲ ਇਹਨਾਂ ਨੂੰ ਜਿਤਾਇਆ, ਇਨ ਲੋਕਾਂ ਨੇ ਸੋਚਿਆ ਵੀ ਬਦਲਾਵ ਲੈ ਆਉਣਾ। ਬਦਲਾਵ ਇੱਕ ਐਸਾ ਆਇਆ, ਇੱਦਾਂ ਦਾ ਨਾ ਅਕਾਲੀਆਂ ਦੀ ਸਰਕਾਰ ਤੋਂ ਹੋਇਆ ਸੀਗਾ ਅਤੇ ਨਾ ਕਦੀ ਕਾਂਗਰਸ ਸਰਕਾਰ ਤੋਂ ਇੱਦਾਂ ਦਾ ਪ੍ਰੋਬਲਮ ਕਦੀ ਨਹੀਂ ਸੀ ਆਈ, ਜਿਹੜੀ ਕਿ ਅੱਜ ਕੱਲ੍ਹ ਆ ਰਹੀ ਆ। ਇਸ ਸਰਕਾਰ ਨੇ ਬਿਲਕੁਲ ਭੱਠਾ ਬਿਠਾ ਦਿੱਤਾ, ਸਾਰੀ ਸਾਰੀ ਦੁਨੀਆ ਦਾ ਨਾਸ ਹੀ ਮਾਰ ਦਿੱਤਾ ਇਹਨਾਂ ਨੇ। ਗਰੀਬਾਂ ਦਾ ਇੰਨਾ ਕੁ ਜ਼ਿਆਦਾ ਖੂਨ ਨਿਚੋੜ ਲਿਆ ਆ। ਜਿਹੜੇ ਦਾਣੇ ਅੱਗੇ ਇਹਨਾਂ ਪੈਂਤੀ ਕਿਲੋ ਘਰ ਭਰਤੀ ਮਿਲਦੇ ਸੀ ਅਤੇ ਹੁਣ ਇਹਨਾਂ ਨੂੰ ਇਹਨਾਂ ਨੇ ਜਿਹੜੇ ਕਿ ਪੰਜ ਕਿਲੋ ਇੱਕ ਜੀਅ ਦੇ ਕਰ ਦਿੱਤੇ ਆ। ਇਸ ਕਰਕੇ ਅਸੀਂ ਇਹੀ ਰਿਕੁਐਸਟ ਕਰਦੇ ਸਰਕਾਰ ਸਾਹਮਣੇ ਵੀ ਸਾਨੂੰ ਭਿਖਾਰੀ ਨਾ ਬਣਾਓ, ਸਾਨੂੰ ਤੁਹਾਡਾ ਇਲਾਜ ਵੀ ਨਹੀਂ ਚਾਹੀਦਾ, ਸਾਨੂੰ ਤੁਹਾਡਾ ਪੰਜ ਕਿਲੋ ਦਾਣੇ ਵੀ ਨਹੀਂ ਚਾਹੀਦੇ, ਸਾਨੂੰ ਇੱਦਾਂ ਦੀਆਂ ਕੋਈ ਵੀ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ, ਜਿਹੜੀਆਂ ਭੀਖ ਮੰਗਣ ਵਾਲੀਆਂ ਸਾਨੂੰ ਕੋਈ ਚੀਜ਼ਾਂ ਨਹੀਂ ਚਾਹੀਦੀਆਂ। ਹਰ ਇੱਕ ਘਰ ਭਰਤੀ ਨੌਕਰੀ ਦਿਓ, ਨੌਕਰੀਆਂ ਦਿਓ, ਨੌਕਰੀਆਂ ਦੇ ਵਿੱਚ ਲੋਕਾਂ ਨੂੰ ਲੋਕ ਆਪ ਖੁਦ ਕਮਾਉਣ, ਲੋਕਾਂ ਨੂੰ ਭਿਖਾਰੀ ਨਾ ਬਣਾਉਣ, ਲੋਕ ਖੁਦ ਕਮਾ ਕੇ ਆਪਣਾ ਇਲਾਜ ਕਰਵਾਉਣ, ਆਪਣੇ ਬੱਚੇ ਪਾਲਣ, ਆਪਣੇ ਬੱਚੇ ਪੜ੍ਹਾਉਣ। ਇਹਨਾਂ ਨੇ ਸਰਕਾਰਾਂ ਨੇ ਇੱਦਾਂ ਦਾ ਮਾਹੌਲ ਬਣਾ ਤਾ, ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੀ ਕੁਛ ਬੱਚਿਆਂ ਦੀ ਵਧੀਆ ਐਜੂਕੇਸ਼ਨ ਆ, ਵਧੀਆ ਵਰਦੀਆਂ ਮਿਲ ਰਹੀਆਂ, ਵਧੀਆ ਉਹਨਾਂ ਨੂੰ ਡੈਸਕਾਂ 'ਤੇ ਬਿਠਾ ਲਿਆ ਜਾ ਰਿਹਾ। ਕੁਛ ਸਕੂਲਾਂ ਦੇ ਵਿੱਚ ਇੱਦਾਂ ਦਾ ਮਾਹੌਲ ਬਣਾ ਦਿੱਤਾ ਆ ਕਿ ਉਹਨਾਂ ਦੇ ਵਿੱਚ ਇਹ ਜਾਤਾਂ ਪਾਤਾਂ ਦੇ ਵਿੱਚ ਫਰਕ ਤਾਂ ਕੀ, ਇਹ ਸਕੂਲਾਂ ਦੇ ਵਿੱਚ ਵੀ ਫਰਕ ਪਾਉਣਾ ਸ਼ੁਰੂ ਕਰ ਦਿੱਤਾ। ਇਹ ਇੱਦਾਂ ਦੀ ਸਰਕਾਰ ਆਈ ਆ, ਪਰ ਇੱਦਾਂ ਦਾ ਬਦਲਾਵ ਅਸੀਂ ਕਦੀ ਨਹੀਂ ਸੀ ਦੇਖਿਆ ਜਿਹੜਾ ਕਿ ਇਹਨਾਂ ਨੇ ਇਸ ਟਾਈਮ ਕਰ ਦਿੱਤਾ। ਇਹ ਸਰਕਾਰ ਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ ਵੀ ਜਿਹੜਾ ਕਿ ਕੰਮ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ, ਉਹ ਅਸੀਂ ਕਰ ਰਹੇ ਹਾਂ। ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੀਆਂ ਸਾਡੀਆਂ ਭੈਣਾਂ ਸੜਕਾਂ 'ਤੇ ਰੁਲਦੀਆਂ ਫਿਰਦੀਆਂ ਆ, ਆਸ਼ਾ ਵਰਕਰ ਭੈਣਾਂ, ਇੰਨੇ ਕੁ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕਿ ਕਦੀ ਕਬੂਤਰ ਬੋਲਦੇ ਹੁੰਦੇ ਸੀ ਅਤੇ ਸਿਵਲ ਹਸਪਤਾਲਾਂ ਦੇ ਵਿੱਚ ਇਹਨਾਂ ਨੇ ਲਿਜਾ ਲਿਜਾ ਕੇ ਪੇਸ਼ੈਂਟ ਸਿਵਲ ਹਸਪਤਾਲ ਭਰ ਦਿੱਤੇ ਆ, ਪਰ ਇਹਨਾਂ ਸਰਕਾਰਾਂ ਨੇ ਸਾਡੀਆਂ ਆਸ਼ਾ ਵਰਕਰਾਂ ਦੇ ਇਨਸੈਂਟਿਵ ਦੇ ਵਿੱਚ ਕਟੌਤੀ ਕੀਤੀ ਆ, ਅੱਜ ਤੱਕ ਵਾਧਾ ਕੁਛ ਨਹੀਂ ਕੀਤਾ। ਜਿਹੜੀਆਂ ਕਿ ਮਿਡ ਡੇ ਮੀਲ ਵਰਕਰਾਂ ਭੈਣਾਂ ਆ, ਉਹ ਸਕੂਲਾਂ ਦੇ ਵਿੱਚ ਖਾਣਾ ਬਣਾ ਬਣਾ ਰਹੀਆਂ ਬੱਚਿਆਂ ਦਾ, ਪਰ ਉਹਨਾਂ ਨੂੰ ਵੀ ਕੀ ਮਿਲਦਾ? ਸਿਰਫ ਤਿੰਨ ਹਜ਼ਾਰ ਰੁਪਈਆ। ਸਾਰਾ ਦਿਨ ਅੱਗ 'ਚ ਸੜ ਕੇ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਦੇ ਕੇ ਉਹਨਾਂ ਨੂੰ ਘਰ ਤੋਰ ਦਿੱਤਾ ਜਾਂਦਾ। ਇਸ ਕਰਕੇ ਮੈਂ ਇਹੀ ਕਹੂੰਗੀ ਇਹ ਸਰਕਾਰ ਨੂੰ, ਗੁੰਗੀ ਬੋਲੀ ਸਰਕਾਰ ਨੂੰ ਮੈਂ ਇਹੀ ਸੁਣਾਉਣਾ ਚਾਹੁੰਦੀ ਹਾਂ ਵੀ ਜਿਹੜੇ ਕਿ ਲੋਕਾਂ ਨਾਲ ਤੁਸੀਂ ਵਾਅਦੇ ਕੀਤੇ, ਉਹ ਪੂਰੇ ਕਰੋ। ਜਿਹੜੇ ਆਯੁਸ਼ਮਾਨ ਕਾਰਡ ਬਣਾਏ ਆ, ਅੱਗੇ ਸਾਡੀਆਂ ਭੈਣਾਂ 'ਤੇ ਬੋਝ ਹੋਰ ਪਾ ਦਿੱਤਾ ਗਿਆ। ਤੁਸੀਂ ਸੱਤਰ ਸਾਲ ਦਿਆਂ ਦੇ ਜੀ ਆਯੁਸ਼ਮਾਨ ਕਾਰਡ ਬਣਾ ਕੇ ਲਿਆਓ। ਜਿਹੜੇ ਹੈਗੇ ਆ ਆਯੁਸ਼ਮਾਨ ਕਾਰਡ ਨੀਲੇ ਕਾਰਡਾਂ ਵਾਲਿਆਂ ਦੇ ਬਣਦੇ ਆ, ਨੀਲੇ ਕਾਰਡ ਕਈ ਲੋਕਾਂ ਦੇ ਕੱਟ ਹੋ ਗਏ ਆ। ਹੁਣ ਜਿਹੜੇ ਕਿ ਜ਼ਮੀਨਾਂ ਵਾਲਿਆਂ ਦੇ ਬਣਦੇ ਆ, ਜੇ ਫਾਰਮ ਜੇ ਫਾਰਮ ਜਿਹੜਾ ਜਿਹਦੇ ਵਿਚਾਰੇ ਦੇ ਜ਼ਮੀਨ ਹੀ ਕਨਾਲ ਦੋ ਕਨਾਲ ਹੋਊਗਾ, ਉਹ ਜੇ ਫਾਰਮ ਕਿੱਥੋਂ ਲੈ ਕੇ ਆਊਗਾ? ਇੱਦਾਂ ਦੀਆਂ ਜਿਹੜੀਆਂ ਸਕੀਮਾਂ ਨੇ, ਇਹ ਸਰਕਾਰ ਨੂੰ ਹੀ ਬੰਦ ਕਰਨੀਆਂ ਚਾਹੀਦੀਆਂ, ਜਿਹੜੀਆਂ ਕਿ ਹਰ ਇੱਕ ਇਨਸਾਨ ਨੂੰ ਇੱਕ ਇੱਕ ਤਰੀਕੇ ਦੇ ਨਾਲ ਹੀ, ਇੱਕ ਨਜ਼ਰ ਦੇ ਨਾਲ ਸੋਚਣਾ ਚਾਹੀਦਾ, ਇੱਕ ਨਜ਼ਰ ਨਾਲ ਦੇਖਣਾ ਚਾਹੀਦਾ। ਇਸ ਕਰਕੇ ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇਕਰ ਤੁਸੀਂ ਕਰਦੇ ਕਹਿੰਦੇ ਪਏ ਅਸੀਂ ਭਲਾ ਕਰਦੇ ਹਾਂ, ਅਤੇ ਜਿਹੜੇ ਪ੍ਰਾਈਵੇਟ ਹੋਸਪਿਟਲ ਆ, ਉਹਨਾਂ ਦੇ ਜਿਹੜੇ ਬਣਦੇ ਪੈਸੇ ਉਹ ਦਿੱਤੇ ਜਾਣ। ਉਹਨਾਂ ਹੋਸਪਿਟਲਾਂ ਵਿੱਚ ਇਲਾਜ ਦੁਬਾਰਾ ਗਰੀਬ ਮਰੀਜ਼ਾਂ ਦਾ ਲਵਾ ਇਲਾਜ ਦੁਬਾਰਾ ਸ਼ੁਰੂ ਹੋ ਸਕੇ। ਜਿੱਦਾਂ ਹਾਰਟ ਦੀ ਪ੍ਰੋਬਲਮ ਵਾਲਾ, ਉਹ ਸਿਵਲ ਦੇ ਵਿੱਚ ਇਲਾਜ ਨਹੀਂ ਹੈਗਾ, ਜਿਸ ਦੇ ਸਟੰਟ ਪੈਂਦੇ ਆ। ਜੇ ਕਿਸੇ ਦੇ ਬ੍ਰੇਨ ਦੀ ਪ੍ਰੋਬਲਮ ਵਾਲਾ, ਉਹ ਸਿਵਲ ਦੇ ਵਿੱਚ ਇਲਾਜ ਨਹੀਂ ਹੈਗਾ। ਜੇਕਰ ਕਿਸੇ ਦੀ ਗੁਰਦੇ ਦੀ ਪੱਥਰੀ, ਉਹ ਸਿਵਲ ਦੇ ਵਿੱਚ ਇਲਾਜ ਨਹੀਂ ਹੈਗਾ। ਜੇਕਰ ਬੱਚਾ ਕੋਈ ਜ਼ਿਆਦਾ ਕਿਸੇ ਦਾ ਸੀਰੀਅਸ, ਉਹ ਸਿਵਲ ਦੇ ਵਿੱਚ ਉਹ ਇਲਾਜ ਨਹੀਂ ਹੈਗਾ। ਅਤੇ ਕਿਹੜਾ ਇਲਾਜ ਸਿਵਲ ਦੇ ਵਿੱਚ ਹੈਗਾ? ਸਿਰਫ ਪੀ ਐਸ ਸੀ ਤੋਂ ਰੈਫਰ ਕਰਦੇ ਆ, ਉਹ ਜਲੰਧਰ ਭੇਜ ਦਿੰਦੇ। ਜਲੰਧਰ ਵਾਲੇ ਕਿਸੇ ਪੇਸ਼ੈਂਟ ਨੂੰ ਸਿਰਫ ਛੇ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ। ਇਸ ਕਰਕੇ ਸਾਡੀਆਂ ਭੈਣਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ ਅਤੇ ਅੱਗੇ ਤੋਂ ਸਾਡੀਆਂ ਭੈਣਾਂ ਦੇ ਪੈਸੇ ਜਿਹੜੇ ਆ, ਉਹ ਕਟੌਤੀ ਬਿਲਕੁਲ ਕਰ ਦਿੱਤੀ ਆ, ਜਿਹੜਾ ਕਿ ਨੌ ਮਹੀਨਿਆਂ ਬਾਅਦ ਸਾਡੀਆਂ ਭੈਣਾਂ ਨੂੰ ਇੱਕ ਸੌ ਰੁਪਈਆ ਸਿਰਫ ਮਿਲਣਾ। ਇੱਕ ਸੌ ਰੁਪਈਏ ਬਦਲੇ ਅਤੇ ਭੈਣਾਂ ਸਾਡੀਆਂ ਨੌ ਮਹੀਨੇ ਪੇਸ਼ੈਂਟ ਦੇ ਮਗਰ ਮਗਰ ਘੁੰਮਦੀਆਂ ਔਰ ਉਸ ਤੋਂ ਬਾਅਦ ਡੇਢ ਸਾਲ ਤੱਕ ਉਹਦੇ ਬੱਚੇ ਦਾ ਪੂਰਾ ਦੇ ਦੇਖ ਰੇਖ ਦਾ ਪੂਰਾ ਧਿਆਨ ਰੱਖਦੀਆਂ ਆ। ਤਕਰੀਬਨ ਅਠਾਰਾਂ ਸਾਲ ਤੱਕ ਹੀ ਬੱਚੇ ਦਾ ਪੂਰੀ ਦੇਖ ਰੇਖ ਕੀਤੀ ਜਾਂਦੀ ਆ। ਫਿਰ ਅੱਗੇ ਸਕੂਲਾਂ ਦਾ ਕੰਮ ਸ਼ੁਰੂ ਹੋ ਜਾਂਦਾ, ਸਕੂਲਾਂ ਦੇ ਵਿੱਚ ਵੀ ਸਾਡੀ ਡਿਊਟੀ ਲੱਗਦੀ ਆ। ਕੋਈ ਸਫਾਈ ਵਾਲੇ, ਉਹਦੇ ਵਿੱਚ ਵੀ ਸਾਡੀ ਡਿਊਟੀ ਲੱਗਣ ਡਈ ਆ। ਜਿਹੜੀਆਂ ਕਿ ਪਿੰਡਾਂ ਦੀਆਂ ਗਲੀਆਂ ਨਾਲੀਆਂ ਦਾ ਤਿੰਨ ਹਜ਼ਾਰ ਰੁਪਈਆ, ਅੱਗੇ ਪੰਜ ਹਜ਼ਾਰ ਰੁਪਈਆ ਆਉਂਦਾ ਸੀ, ਫਿਰ ਤਿੰਨ ਹਜ਼ਾਰ ਕਰਤਾ, ਫਿਰ ਇੱਕੀ ਸੌ ਕਰ ਦਿੱਤਾ, ਉਹ ਵੀ ਕਈ ਸਾਲਾਂ ਤੋਂ ਨਹੀਂ ਆ ਰਿਹਾ। ਇੱਦਾਂ ਦਾ ਜਿਹੜਾ ਕਿ ਇਹ ਸਰਕਾਰ ਨੇ ਬਿਲਕੁਲ ਭੁੱਖਮਰੀ ਪਾਈ ਹੋਈ ਆ। ਅਤੇ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇਕਰ ਮੈਂ ਜਿਨ੍ਹਾਂ ਤੋਂ ਵੋਟਾਂ ਲਾ ਕੇ ਮੈਂ ਅੱਜ ਕਾਮਯਾਬ ਹੋਏ ਹਾਂ, ਅਤੇ ਇਸ ਕਰਕੇ ਇਹਨਾਂ ਨੂੰ ਚਾਹੀਦਾ ਵੀ ਸਰ ਪਿੰਡਾਂ ਦੇ ਵਿੱਚ ਆ ਕੇ ਆਪਣੇ ਆਪ ਆਪਣੇ ਆਪ ਇਹ ਸਰਵੇ ਕਰਨ ਅਤੇ ਸਰਵੇ ਕਰਕੇ ਇਹਨਾਂ ਨੂੰ ਪਤਾ ਲੱਗੇ ਵੀ ਹਾਂ, ਸਰਕਾਰਾਂ ਕੀ ਕਰਦੀਆਂ ਆ, ਕੀ ਨਹੀਂ ਕਰਦੀਆਂ। ਥੱਲੇ ਇਹਨਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਇੱਕ ਚੌਧਰੀ ਬਣਾਏ ਹੋਏ ਆ, ਜਿਹੜੇ ਪ੍ਰਧਾਨ ਬਣਾਏ ਹੋਏ ਆ, ਅਤੇ ਉਹਨਾਂ ਨੇ ਪਿੰ ਜਿਹੜੇ ਘਰ ਗਰੀਬ ਆ ਉਹ ਅੱਜ ਵੀ ਗਰੀਬ ਆ, ਜਿਹੜੇ ਘਰ ਅਮੀਰ ਆ ਉਹ ਅੱਜ ਵੀ ਅਮੀਰ ਆ। ਅਮੀਰਾਂ ਨੂੰ ਆਟਾ ਦਾਲ ਸਕੀਮ ਦਿੱਤੀ ਜਾਂਦੀ ਆ ਅਤੇ ਗਰੀਬਾਂ ਨੂੰ ਉਹ ਕੁਛ ਵੀ ਨਹੀਂ ਮਿਲ ਰਿਹਾ। ਇਸ ਕਰਕੇ
ਮੈਡਮ ਜੀ, ਆਪਣੇ ਜਥੇਬੰਦੀ ਦਾ ਨਾਂ, ਅਗਲਾ ਸੰਘਰਸ਼ ਕੀ ਕਹਿਣਾ ਚਾਹੁੰਦੇ ਆ, ਆਪਣਾ ਟੈਲੀਫੋਨ ਨੰਬਰ ਦੱਸਿਆ ਜਾਵੇ।
ਜਥੇਬੰਦੀ ਮੇਰੀ ਆਸ਼ਾ ਵਰਕਰ ਯੂਨੀਅਨ, ਆਸ਼ਾ ਵਰਕਰ ਅਤੇ ਫੈਸਿਲੀਟੇਟਰ ਯੂਨੀਅਨ ਡੀ ਐਮ ਐਫ। ਸਾਡਾ ਸੰਘਰਸ਼ ਇਹੀ ਆ ਕਿ ਵੀ ਅਸੀਂ ਸਿਰਫ ਸਾਡਾ ਇਹੀ ਨਹੀਂ ਹੈਗਾ ਵੀ ਅਸੀਂ ਆਸ਼ਾ ਵਰਕਰ ਦੇ ਨਾਲ ਨਾਲ ਅਸੀਂ ਬਾਕੀ ਹੋਰ ਸੰਸਥਾਵਾਂ ਦੇ ਵਿੱਚ ਵੀ ਕੰਮ ਕਰ ਰਹੇ ਹਾਂ, ਜਿੱਦਾਂ ਕਿ ਮੇਰੀ ਨਾਰੀ ਸ਼ਕਤੀ ਸੰਸਥਾ ਚੱਲਦੀ ਪਈ ਆ। ਸਾਡੀਆਂ ਆਸ਼ਾ ਵਰਕਰ ਭੈਣਾਂ ਜਾਂ ਕੋਈ ਉੱਦਾਂ ਭੈਣਾਂ ਆ, ਸਾਡੀਆਂ ਜਿਹੜੀਆਂ ਬੀਬੀਆਂ ਆ, ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਕਈਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ। ਘਰਾਂ ਦੇ ਵਿੱਚ ਵੀ ਬੀਬੀਆਂ ਨਾਲ ਵਿਤਕਰਾ ਬਹੁਤ ਜ਼ਿਆਦਾ ਹੋ ਰਿਹਾ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਜਿਹੜੇ ਮਰੀਜ਼ ਘਰਾਂ ਦੇ ਵਿੱਚ ਪ੍ਰੋਬਲਮ ਦੇ ਵਿੱਚ, ਉਹ ਵੀ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਸਾਡੀ ਸੰਸਥਾ ਕਈਆਂ ਥਾਵਾਂ 'ਤੇ ਉਹਨਾਂ ਦੀ ਹੈਲਪ ਕਰ ਸਕਦੀ ਆ। ਬਾਕੀ ਜਿਹੜੇ ਕੋਈ ਬਹੁਤ ਜ਼ਿਆਦਾ ਬੇਸਹਾਰਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਜਿਹੜੇ ਬਿਲਕੁਲ ਹੀ ਬੇਸਹਾਰਾ ਆ, ਜਿਨ੍ਹਾਂ ਦੇ ਬੱਚੇ ਨਹੀਂ ਪੁੱਛਦੇ ਜਾਂ ਜਿਨ੍ਹਾਂ ਭੈਣਾਂ ਨੂੰ ਘਰ ਦੇ ਨਹੀਂ ਪੁੱਛਦੇ, ਅਤੇ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ, ਕਿਉਂਕਿ ਸਾਡਾ ਪ੍ਰਭੂ ਆਸ਼ਰਮ ਵੀ ਚੱਲਦਾ ਪਿਆ, ਸਾਡੀ ਨਾਰੀ ਸ਼ਕਤੀ ਸੰਸਥਾ ਵੀ ਚੱਲਦੀ ਪਈ ਆ। ਇਸ ਕਰਕੇ ਅਸੀਂ ਸੰਸਥਾ ਦੇ ਥਰੂ ਵੀ ਬਹੁਤ ਸਾਰੇ ਕੰਮ ਕਰ ਰਹੇ ਹਾਂ ਅਤੇ ਬਾਕੀ ਐਜੂਕੇਸ਼ਨ ਅਤੇ ਹੈਲਥ ਬਾਰੇ ਅਸੀਂ ਬਹੁਤ ਜ਼ਿਆਦਾ ਧਿਆਨ ਦੇ ਰਹੇ।
ਮੈਡਮ ਜੀ, ਆਪਣਾ ਸੰਪਰਕ ਨੰਬਰ, ਜਿੱਥੇ ਤਾਂ ਸੰਪਰਕ ਕੀਤਾ ਜਾਵੇ, ਉਹਨਾਂ ਦਾ ਨੰਬਰ ਦੱਸਿਆ ਜਾਵੇ ਜੀ ਆਪਣਾ।
ਮੇਰੇ ਸੰਪਰਕ ਨੰਬਰ ਹੈਗਾ ਸੱਤ ਸੌ ਪੂਰਾ ਸੱਤ ਸੌ ਅਠਾਨਵੇਂ ਛਿਆਲੀ ਛੇ ਸੌ ਤਰੇਹਠ। ਇੱਕ ਹੈਗਾ ਨੜਿਨਵੇਂ ਇੱਕ ਸੌ ਅਠਵੰਜਾ ਚਾਲੀ ਚਾਰ ਤਰਿਆਸੀ। ਇਹਨਾਂ ਦੋਵਾਂ ਨੰਬਰਾਂ 'ਤੇ ਮੇਰੇ ਨਾਲ ਸੰਪਰਕ ਕਰ ਸਕਦੇ।
ਅੰਗਰੇਜ਼ੀ ਵਿੱਚ ਦੱਸਿਆ ਜਾਵੇ ਇੱਕ ਵਾਰੀ।
Double nine one five two double nine one five eight four zero four eight three.
Okay madam, ਜੀ ਇਹ ਹੈ ਅੰਮ੍ਰਿਤਪਾਲ ਕੌਰ ਪ੍ਰਧਾਨ ਨਾਰੀ ਸ਼ਕਤੀ, ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਹੈ ਤੇ ਸੰਸਥਾ ਪੰਜਾਬ ਸਰਕਾਰ ਤੋਂ ਮੰਗ ਕੀਤੀ ਆਪਣੀ ਮੰਗ ਹੱਕ ਦੇ ਵਿੱਚ।